ਕਹਿੰਦੇ ਜੀ ਅੱਜ ਕੱਲ੍ਹ ਫਸਲਾਂ 'ਚ ਕੋਈ ਤੱਤ ਹੈ ਨਹੀਂ, ਮਿੱਟੀ ਤੁਹਾਡੀ Dead ਆ, ਇਸ ਕਰਕੇ ਤੁਹਾਨੂੰ ਨਿਊਟ੍ਰੀਸ਼ਨ ਲੈਣਾ ਹੀ ਪਏਗਾ। ਕੱਲ੍ਹ ਕੋਈ ਆਇਆ, ਉਹ ਮੈਨੂੰ ਦੱਸ ਰਹੇ ਸੀ ਕਿ ਤੁਸੀਂ ਜੋ ਦੱਸਦੇ ਠੀਕ ਆ, ਲੇਕਿਨ ਪੇਟ ਭਰ ਰਹੇ ਆ, ਨਿਊਟ੍ਰੀਸ਼ਨ ਲਈ ਤਾਂ ਸਾਨੂੰ ਕੰਪਨੀਆਂ ਜੋ ਦਿੰਦੀਆਂ ਲੈਣਾ ਹੀ ਪੈਣਾ। ਸੁਣੋ, ਨਿਊਟ੍ਰੀਸ਼ਨ ਕੀ ਹੁੰਦਾ, ਮੈਂ ਫੋਟੋ 'ਚ ਪਾਇਆ ਜੀ। ਦੇਖੋ, ਇੱਕ ਪਾਸੇ ਬੂਟਾ ਹੈ, ਜੋ ਪੱਤੇ ਆ ਹਰੇ ਆ, ਜੜ ਠੀਕ ਆ, ਤਣਾ ਮਜ਼ਬੂਤ ਆ, ਫਰੂਟ ਆ ਜਾਂ ਜੋ ਸਬਜ਼ੀ ਲੱਗੀ ਆ ਉਹਦਾ ਰੰਗ ਠੀਕ ਆ, ਮਜ਼ਬੂਤ। ਦੇਖੋ, ਇਹ ਸਭ ਕੁਝ ਤੁਹਾਨੂੰ ਤੱਤਾਂ ਨੇ ਹੀ ਦਿੱਤਾ। ਇਹਦੀ ਸੁਗੰਧ, ਇਹਦਾ ਰੰਗ, ਮਜ਼ਬੂਤੀ, ਸੁੰਗੜਿਆ ਨਹੀਂ ਹੋਇਆ, ਜੋ ਵੀ ਆਪਾਂ ਤੰਦਰੁਸਤ ਪੌਦਾ ਦੇਖ ਰਹੇ ਹਾਂ ਤੱਤਾਂ ਕਰਕੇ ਤਾਂ ਹੈ। ਦੂਜੇ ਪਾਸੇ ਦੇਖੋ, ਜਦੋਂ ਤੱਤ ਨਹੀਂ ਹੋਣਗੇ ਮੁਰਝਾ ਜਾਏਗਾ, ਪੀਲਾ ਪੈ ਜਾਏਗਾ, ਟੁੱਟ ਜਾਏਗਾ, ਉੱਗੇਗਾ ਹੀ ਨਹੀਂ। ਬਸ ਇੰਨਾ ਫਰਕ ਆ। ਜਿਹੜਾ ਵੀ ਬੂਟਾ ਠੀਕ ਉੱਗਿਆ ਵਾ, ਸੋਹਣੀ ਸੁਗੰਧ ਦੇ ਰਿਹਾ ਆਪਦੀ, ਸੋਹਣਾ ਰੰਗ ਆ, ਉਹ ਉਹਦੇ 'ਚ ਤੱਤ ਹੈਗੇ ਨੇ। ਠੀਕ ਆ, ਪੁਰਾਣੇ ਸਮੇਂ ਨਾਲੋਂ ਹੁਣ ਕੁਝ ਤੱਤ ਘਟੇ ਹੋਏ ਨੇ, ਲੇਕਿਨ ਐਸਾ ਨਹੀਂ ਹੈ ਕਿ ਜੋ ਅੱਜ ਕੱਲ੍ਹ ਪ੍ਰਚਾਰ ਕੀਤਾ ਜਾ ਰਿਹਾ ਕਿ ਤੁਹਾਡੀਆਂ ਸਬਜ਼ੀਆਂ, ਤੁਹਾਡੇ ਫਸਲਾਂ ਦੇ ਵਿੱਚ ਤੱਤ ਹੈ ਹੀ ਨਹੀਂ, ਮਿੱਟੀ Dead ਹੋ ਚੁੱਕੀ ਹੈ। ਇਸ ਨੈਗੇਟਿਵਿਟੀ ਤੋਂ ਬਚੋ, ਆਪਦੀਆਂ ਫਸਲਾਂ, ਆਪਦੇ ਫੂਡਸ ਤੇ ਭਰੋਸਾ ਰੱਖੋ।